ਇਟਲੀ ਵਿੱਚ ਜਾਣੇ ਅਣਜਾਣੇ ਵਿੱਚ ਕਈ ਲੋਕਾਂ ਤੋਂ ਗਲਤੀ ਹੋ ਜਾਂਦੀ ਆ, ਜਿਵੇਂ ਬੱਸ ਦੀ ਟਿਕਟ ਨਹੀਂ ਲੈ ਹੁੰਦੀ ਛੋਟੀਆਂ ਬੱਸਾਂ ਦੀ, ਅਤੇ ਜਿਵੇਂ ਕੋਈ ਬੰਦਾ ਰਸਤੇ 'ਚ ਸ਼ਰਾਬ ਪੀ ਕੇ ਤੁਰਿਆ ਜਾਂਦਾ ਜਾਂ ਕੋਈ ਪੀ ਕੇ ਸਾਈਕਲ ਚਲਾਉਂਦਾ। ਇਹਨਾਂ ਛੋਟੀਆਂ ਛੋਟੀਆਂ ਗਲਤੀਆਂ ਦੇ ਕਾਰਨ ਆਪਣੇ 3-4 ਸਾਲਾਂ ਦੀ ਜਿਹੜੀ ਮਿਹਨਤ ਹੁੰਦੀ ਆ, ਉਹ ਖਰਾਬ ਹੋ ਜਾਂਦੀ ਆ। ਮੈਂ ਇੱਥੇ ਤੱਕ ਪੁਰਾਣੇ ਬੰਦਿਆਂ ਤੋਂ, ਨਵਿਆਂ ਤੋਂ, ਉਹਨਾਂ ਤੋਂ ਇਹ ਗੱਲਾਂ ਸੁਣੀਆਂ ਹੋਈਆਂ ਨੇ ਬਈ ਕੋਈ ਬੰਦਾ ਸ਼ਰਾਬ ਪੀ ਕੇ ਗੱਡੀ ਚਲਾਉਂਦਾ, ਉਹਦਾ ਲਾਇਸੈਂਸ ਖੋਹ ਲਿੱਤਾ ਜਾਂਦਾ, ਦਿੱਤਾ ਨਹੀਂ ਜਾਂਦਾ, ਉਹਨੂੰ ਦੁਬਾਰੇ ਕਰਨਾ ਪੈਂਦਾ। ਅਤੇ ਜਿਨ੍ਹਾਂ ਕੋਲ ਡਾਕੂਮੈਂਟ ਨਹੀਂ ਹੈਗੇ, ਤੁਰ ਕੇ ਜਾਂਦੇ ਜਾਂ ਸਾਈਕਲ 'ਤੇ ਜਾਂਦੇ ਨੇ, ਉਹ ਸ਼ਰਾਬਾਂ ਪੀ ਕੇ ਰੋਡ 'ਤੇ ਜਾਂਦੇ ਨੇ, ਉਹ ਇਲੀਗਲ ਆ। ਜੇ ਕੋਈ ਬੰਦਾ ਤੁਹਾਨੂੰ ਚੈੱਕ ਕਰਦਾ, ਪੁਲਿਸ ਵਾਲਾ ਪੁੱਛਦਾ ਕਿੱਥੋਂ ਆਇਆ, ਜੇ ਉਹਨੂੰ ਸਮੈਲ ਆਉਂਦੀ ਆ ਜਾਂ ਤੁਹਾਡੇ ਪੈਰ ਨੇ ਇੱਧਰ ਉੱਧਰ ਆਉਂਦੇ ਨਜ਼ਰ ਆਉਂਦੇ ਆ, ਤਾਂ ਉਹ ਤੁਹਾਨੂੰ ਜੁਰਮਾਨਾ ਕਰ ਸਕਦੇ ਆ। ਜੁਰਮਾਨਾ ਵੀ ਉਹਦੇ ਵਿੱਚ 100 ਯੂਰੋ, 200 ਯੂਰੋ ਜਾਂ ਹੋਰ ਵੀ ਘੱਟ ਵੱਧ ਜਿਹੜਾ ਜੁਰਮਾਨਾ ਆਪਾਂ ਨੂੰ ਹੁੰਦਾ। ਅਤੇ ਇਸ ਕਰਕੇ ਜਿਹੜੇ ਬੰਦਿਆਂ ਨੂੰ ਕੁਝ ਚੀਜ਼ਾਂ ਇੱਦਾਂ ਦੀਆਂ ਨਹੀਂ ਪਤਾ, ਉਹਨਾਂ ਨੂੰ ਪਤਾ ਕਰਨੀਆਂ ਚਾਹੀਦੀਆਂ ਨੇ। ਸ਼ਰਾਬ ਪੀ ਕੇ ਜਾਣਾ ਅਤੇ ਰਾਤ ਨੂੰ ਸਾਈਕਲ 'ਤੇ ਜਾਣਾ ਜਦੋਂ ਵੀ ਕਿਤੇ, ਤਾਂ ਜੈਕਟ ਪਾ ਕੇ ਜਾਣੀ ਆ ਜਿਹੜੀ ਰੇਡੀਅਮ ਟੇਪ ਵਾਲੀ ਹੁੰਦੀ ਆ, ਅਤੇ ਹਰੀ ਅਤੇ ਔਰੇਂਜ ਜੈਕਟ ਜਿਹੜੀ ਹੁੰਦੀ ਆ ਉਹ ਪਾ ਕੇ ਜਾਣੀ ਆ, ਇੱਕ ਦੋ ਲਾਈਟਾਂ ਲਾ ਕੇ ਸਾਈਕਲ 'ਤੇ ਜਾਣਾ। ਅਤੇ ਇੱਦਾਂ ਦੀਆਂ ਗੱਲਾਂ ਨੇ ਜਿਹੜੀਆਂ। ਇਹ ਸਾਈਕਲ ਵਾਲੀ ਗੱਲ ਮੈਨੂੰ ਹੁਣ ਪਤਾ ਲੱਗੀ, ਕਿਉਂਕਿ ਮੈਂ ਪਹਿਲਾਂ ਸਾਈਕਲ 'ਤੇ ਜਾਂਦਾ ਸੀਗਾ ਤਾਂ ਮੈਂ ਬਿਨਾਂ ਲਾਈਟ ਤੋਂ ਜਾਂਦਾ ਸੀ, ਅਤੇ ਇਹਨਾਂ ਨੇ ਹੀ ਮੈਨੂੰ ਦੱਸਿਆ ਵੀ ਕੋਈ ਲਾਈਟ ਜਾਂ ਤੇਰੇ ਕੋਲ ਜੈਕਟ ਹੋਣੀ ਚਾਹੀਦੀ ਹੈ, ਕਿਉਂਕਿ ਮੈਂ ਤਾਂ ਛੋਟੀ ਜਿਹੀ ਦੁਕਾਨ 'ਤੇ ਲੋਕਲ ਜਾਣਾ ਹੁੰਦਾ ਸੀ। ਲੋਕਲ ਵੀ ਆਪਾਂ ਨੂੰ ਉਹ ਚੀਜ਼ ਆ ਜਿਹੜੀ ਰੱਖਣੀ ਚਾਹੀਦੀ ਹੈ ਕੋਲੇ, ਚਾਹੇ ਤੁਸੀਂ ਥੋੜ੍ਹੀ ਦੂਰ ਹੀ ਜਾਣਾ, 2 ਕੁ ਮਿੰਟ ਦਾ ਰਾਹ ਏ, ਫਿਰ ਵੀ ਕੋਈ ਪਤਾ ਨਹੀਂ ਹੁੰਦਾ ਕਦੋਂ ਕਿਹੜਾ ਬੰਦਾ ਆ ਕੇ ਤੁਹਾਨੂੰ ਪੁੱਛ ਲਵੇ, ਹੈ ਨਾ, ਪੁਲਿਸ ਵਾਲਾ। ਅਤੇ ਇਸ ਕਰਕੇ ਜਿੱਥੇ ਵੀ ਤੁਸੀਂ ਰਹਿੰਦੇ ਹੋ ਤਾਂ ਤੁਸੀਂ ਇਹ ਛੋਟੇ ਛੋਟੀਆਂ ਜਿਹੜੀਆਂ ਗਲਤੀਆਂ ਨੇ ਇਹਨਾਂ ਨੂੰ ਸੁਧਾਰਨ ਦੀ ਕੋਸ਼ਿਸ਼ ਕਰੋ ਅਤੇ ਹਰ ਵਕਤ ਜਿੱਦਾਂ ਦੇ ਇੱਥੇ ਨਿਯਮ ਹੈਗੇ ਆ, ਕਿਉਂਕਿ ਕਈ ਬੰਦੇ, ਮਾੜਾ ਚੰਗਾ ਬੰਦਾ ਹਰ ਪਾਸੇ ਹੁੰਦਾ, ਅਤੇ ਕਈ ਬੰਦੇ ਸ਼ਰਾਬ ਪੀਤੀ 'ਚ ਵੀਨੋ ਵੂਨੋ ਪੀਤੀ ਹੁੰਦੀ ਆ, ਬੰਦਾ ਨਹੀਂ ਦੇਖਦਾ ਹੈਗਾ ਨਾ, ਮੂਹਰੇ ਨਹੀਂ ਦਿਖਦਾ ਕਈ ਵਾਰੀ ਹਨੇਰੇ 'ਚ, ਤਾਂ ਚਮਕੀ ਹੋਈ ਚੀਜ਼ ਬੰਦੇ ਨੂੰ ਦਿਖ ਜਾਂਦੀ ਹੈ ਕਈ ਵਾਰ। ਅਤੇ ਇਸ ਕਰਕੇ ਇਹਨਾਂ ਚੀਜ਼ਾਂ ਦਾ, ਨਿੱਕੀਆਂ ਨਿੱਕੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ। ਧੰਨਵਾਦ।